ਉੱਥੇ ਇੱਕ ਮੀਟਿੰਗ ਹੁੰਦੀ ਹੈ ਜਿਹਦੇ 'ਚ ਇਹ ਸਾਰੇ ਸਹਿਯੋਗੀ ਗੁਰਭਜਨ ਗਿੱਲ ਸਾਹਿਬ, ਸੋਹਣ ਲਾਲ ਅਰੋੜਾ, ਪ੍ਰਗਟ ਸਿੰਘ ਗਰੇਵਾਲ, ਮਹਿੰਦਰ ਸਿੰਘ ਚੀਮਾ, ਮੈਂ ਸਾਰਿਆਂ ਸਮਿਆਂ ਦਾ ਗਵਾਹ ਹਾਂ।
ਜੀ ਜੀ।
ਉਦੋਂ ਤਾਂ ਮੈਂ ਬਹੁਤ ਨਿੱਕਾ ਸੀ ਜਦੋਂ ਇਹ ਮੀਟਿੰਗ ਹੁੰਦੀ ਹੈ। ਮੁਹੰਮਦ ਸਦੀਕ, ਉਸਤਾਦ ਲਾਲ ਚੰਦ, ਯਮਲਾ ਜੱਟ, ਸੁਰਿੰਦਰ ਛਿੰਦਾ, ਸਾਰੇ ਜਸਵੰਤ ਭੰਵਰਾ, ਪੰਜਾਬ ਦੇ ਕਲਾਕਾਰ, ਲਿਖਾਰੀ, ਬੁੱਧੀਜੀਵੀ ਇਕੱਠੇ ਕੀਤੇ ਤੇ ਇੱਕ ਛੋਟੀ ਮੀਟਿੰਗ, ਛੋਟੀ ਮਹਿਫਲ ਇੱਕ ਮੇਲਾ ਬਣ ਗਈ।
ਹੂੰ। ਜੀ ਜੀ। ਅੱਛਾ।
ਪਹਿਲਾ ਮੇਲਾ ਉਹਨਾਂ ਨੇ ਆਪਦੇ ਘਰੇ ਲਾਇਆ। ਉਸ ਤੋਂ ਬਾਅਦ ਚੱਲਦਾ ਚੱਲਦਾ ਪੰਜਾਬੀ ਭਵਨ ਚੋਂ ਮੇਲਾ ਐਸਾ ਆਇਆ, ਪ੍ਰੋਫੈਸਰ ਮੋਹਨ ਸਿੰਘ ਯਾਦਗਾਰੀ ਮੇਲਾ ਪੰਜਾਬ ਦੀ ਪਛਾਣ ਬਣ ਗਿਆ। ਹਰ ਸਾਲ ਅਕਤੂਬਰ ਦੇ ਮਹੀਨੇ 'ਚ ਵੀਹ, ਇੱਕੀ, ਬਾਈ, ਫਿਰ ਉਹ ਤਿੰਨ ਚਾਰ ਦਿਨ ਚੱਲਦਾ ਹੁੰਦਾ ਸੀ। ਲੱਖਾਂ ਦੀ ਤਾਦਾਦ 'ਚ ਲੋਕ ਆਉਂਦੇ ਪਿੰਡਾਂ 'ਚੋਂ। ਮਾੜੇ ਦਿਨ ਸੀ ਪੰਜਾਬ 'ਤੇ, ਤਾਂ ਲੋਕ ਡਰੇ ਡਰੇ ਹੋਏ, ਸਹਿਮੇ ਹੋਏ ਮਨੋਰੰਜਨ ਚਾਹੁੰਦੇ ਸੀ ਅਤੇ ਪੰਜਾਬੀ ਭਵਨ ਭਰ ਜਾਂਦਾ ਨੱਕੋ ਨੱਕ। ਤੁਸੀਂ ਯੂਟਿਊਬ 'ਤੇ ਫੋਟੋਆਂ ਕੱਢ ਕੇ ਦੇਖੋ, ਵੀਡੀਓ ਕੱਢ ਕੇ ਦੇਖੋ। ਉਸਤਾਦ ਯਮਲਾ ਜੱਟ ਜੀ ਦੇ ਜਦੋਂ ਪੈਰ 'ਤੇ ਸੱਟ ਲੱਗੀ ਹੈ, ਤੁਰਿਆ ਨਹੀਂ ਸੀ ਜਾਂਦਾ ਅਤੇ ਚੁੱਕ ਕੇ ਲਿਆਏ ਮੰਜੇ 'ਤੇ, ਤਾਂ ਲਿਆ ਕੇ ਸਟੇਜ 'ਤੇ ਬਿਠਾਇਆ ਤਾਂ ਲੱਖਾਂ ਦਾ ਇਕੱਠ ਬੈਠਾ ਅਤੇ ਉਹ ਤੂੰਬੀ 'ਤੇ ਤੇਰੇ ਨੀ ਕਰਾਰਾ ਮੈਨੂੰ ਪੱਟਿਆ ਗਾ ਰਹੇ ਆ, ਹੀਰ ਗਾ ਰਹੇ ਆ, ਵਿਸਕੀ ਦੀ ਬੋਤਲ ਗਾ ਰਹੇ ਆ, ਤਾਂ ਉਹ ਇਕੱਠ ਜਿਹੜਾ।